ਇਹ ਵੀ ਪੰਚਾਇਤ ਵੱਲੋਂ ਮਤਾ ਐਂ ਪਾਇਆ ਗਿਆ ਵੀ ਜੋ ਨਸ਼ੇ ਉਰੇ ਕੋਈ ਪਿੰਡ ਵਿੱਚ ਵੇਚੂਗਾ ਜਾਂ ਕੋਈ ਖਾਣ ਬਾਰੇ ਜੀ ਮਾਂ ਬਾਪ ਸਾਨੂੰ ਦੱਸਣ ਆ ਕੇ ਵੀ ਉਹਨਾਂ ਦੀ ਅਸੀਂ ਮਦਦ ਕਰਾਂਗੇ। ਜੋ ਵੀ ਹੋਊਗਾ ਵੀ ਮਤਲਬ ਅਸੀਂ ਨਾਲ ਸਹਾਇਤਾ ਕਰਾਂਗੇ ਤੇ ਖਾਣ ਬਾਰੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ, ਵੇਚਣ ਵਾਲੇ ਨੂੰ ਵੀ ਜੁਰਮਾਨਾ ਰੱਖਿਆ ਜਾਊਗਾ। ਵੀ ਜੋ ਵੀ ਉਰੇ ਕੋਈ ਹੋਊਗਾ ਅਸੀਂ ਉਹਨੂੰ ਵੀ ਸੁੱਕਾ ਨਹੀਂ ਜਾਣ ਦੇਵਾਂਗੇ।
ਇਹ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਇਸ ਤਰ੍ਹਾਂ ਕਰਨਾ?
ਇਹ ਮਨ 'ਚ ਨਸ਼ਿਆਂ ਬਾਰੇ ਹੁਣ ਜੀ ਬਹੁਤ ਘਰ ਬਰਬਾਦ ਹੋ ਰਹੇ ਨੇ। ਵੇਚਣਾ ਉਰੇ ਨਹਿਰ ਦਾ ਲਵੇ ਜੀ, ਉਰੇ ਖਾਂਦੇ ਨੇ, ਬਹੁਤ ਦੇਖਦੇ ਆ ਜੀ ਅਸੀਂ, ਆਉਂਦੇ ਜਾਂਦੇ ਸਾਨੂੰ ਮਿਲਦੇ ਨੇ ਜੀ ਬਹੁਤ ਬੰਦੇ ਜਿਹੜੇ ਵੇਚ ਰਹੇ ਨੇ। ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਵੀ ਉਹ ਸਾਡੇ ਪਿੰਡ ਵਿੱਚ ਨਾ ਆਉਣ ਜੀ ਨਸ਼ਾ ਵੇਚਣ ਵਾਸਤੇ।
ਕੋਈ ਜੁਰਮਾਨਾ ਵੀ ਰੱਖਿਆ ਗਿਆ ਜਿਵੇਂ ਕੋਈ ਵੇਚਦਾ ਜਾਂ ਇੱਥੇ ਫੜਿਆ ਗਿਆ ਕਿਤੇ?
ਹਾਂਜੀ, ਉਹ ਅਸੀਂ ਲੱਖ ਰੁਪਏ ਜੁਰਮਾਨਾ ਰੱਖਿਆ ਜੀ, ਅਸੀਂ ਕਿਸੇ ਨੂੰ ਵੀ ਛੁਡਾਉਣ ਨਹੀਂ ਜਾਵਾਂਗੇ ਜੀ। ਹਾਂਜੀ।
ਕਿਸੇ ਦੀ ਮਦਦ ਨਹੀਂ ਕੀਤੀ ਜਾਊ।
ਨਹੀਂ ਜੀ, ਮਦਦ ਅਸੀਂ ਕਿਸੇ ਦੀ ਨਹੀਂ ਕਰਾਂਗੇ।
ਇਹ ਜੋ ਅੱਜ ਅਸੀਂ ਫੈਸਲਾ ਲਿਆ, ਸਾਡੀ ਪਿੰਡ ਦੀ ਪੰਚਾਇਤ, ਗ੍ਰਾਮ ਪੰਚਾਇਤ ਪਿੰਡ ਭੋਜੋ ਮਾਜਰੀ ਦੇ ਨੇ ਅਤੇ ਸਮੂਹ ਨਗਰ ਨਿਵਾਸੀਆਂ ਨੇ, ਸਾਰਿਆਂ ਨੇ ਰਲ ਕੇ ਅਸੀਂ ਇਹ ਵਿਚਾਰ ਵਟਾਂਦਰਾ ਕਰਕੇ ਜੋ ਨਸ਼ਾ ਪਿੰਡ ਵਿੱਚ ਕਿਸੇ ਦਾ ਧੀ ਪੁੱਤ ਜਾਣੇ ਅਣਜਾਣੇ ਵਿੱਚ ਲੱਗ ਚੁੱਕਿਆ ਆ, ਉਸ ਨੂੰ ਅਸੀਂ ਸਿੱਧੇ ਰਸਤੇ ਪਾਉਣ ਵਾਸਤੇ ਜੋ ਆਪਦੇ ਵੱਲੋਂ ਐਫਰਟਸ ਹੋਣਗੇ ਅਸੀਂ ਉਹ ਕਰਾਂਗੇ। ਅਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ, ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਜਿਸ ਦਾ ਧੀ ਪੁੱਤ ਲੱਗ ਚੁੱਕਿਆ ਆ, ਉਹ ਸਾਨੂੰ ਕਿਰਪਾ ਕਰਕੇ ਦੱਸੋ ਪੰਚਾਇਤ ਨੂੰ। ਅਸੀਂ ਪੰਚਾਇਤ ਦੇ ਤੌਰ 'ਤੇ ਜਾਂ ਪਿੰਡ ਵਾਸੀ ਹੋਣ ਦੇ ਤੌਰ 'ਤੇ ਜੋ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਨੇ, ਉੱਥੇ ਉਸਦਾ ਸਹਿਯੋਗ ਕਰਾਂਗੇ ਅਤੇ ਉਸਨੂੰ ਨਸ਼ਾ ਛੁਡਾਉਣ ਦੇ ਵਿੱਚ ਜਿੰਨੀ ਸਾਡੇ ਵੱਲੋਂ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਅਸੀਂ ਉਨੀ ਕਰਾਂਗੇ। ਅਤੇ ਦੂਸਰਾ, ਅਸੀਂ ਜੋ ਨਸ਼ੇ ਦਾ ਇਹ ਮਾੜਾ ਕੋਹੜ ਪੰਜਾਬ ਦੇ ਵਿੱਚ ਚੱਲ ਰਿਹਾ ਆ, ਅਤੇ ਜੇਕਰ ਹਰ ਪੰਚਾਇਤ ਇਹ ਪਹਿਲ ਕਦਮੀ ਕਰੇ ਜੋ ਅੱਜ ਅਸੀਂ ਕੀਤੀ ਆ, ਵੀ ਜੇਕਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਜਾਂ ਨਸ਼ਾ ਕੋਈ ਬਾਹਰੋਂ ਆ ਕੇ ਇੱਥੇ ਸਪਲਾਈ ਕਰਦਾ ਆ, ਅਸੀਂ ਉਹਨਾਂ ਨੂੰ ਪਹਿਲਾਂ ਤਾਂ ਚੇਤਾਵਨੀ ਦੇਣੀ ਚਾਹੁੰਦਾ ਵੀ ਸਾਡੇ ਪਿੰਡ ਵੱਲ ਸੋਚਣਾ ਤਾਂ ਦੂਰ, ਸਾਡੇ ਪਿੰਡ ਦਾ ਨਾਂ ਨਾ ਲਿਓ, ਵੀ ਪਿੰਡ ਭੋਜੋ ਮਾਜਰੀ ਵੀ ਉਹਦੇ ਵਿੱਚ ਅਸੀਂ ਵੜ ਕੇ ਨਸ਼ਾ ਵੇਚ ਜਾਂਗੇ ਜਾਂ ਕਿਸੇ ਦੇ ਧੀ ਪੁੱਤ ਨੂੰ ਨਸ਼ੇ ਦੇ ਉੱਪਰ ਲਾ ਦਾਂਗੇ, ਉਹਨੂੰ ਅਸੀਂ ਇੱਥੋਂ ਪਿੰਡ ਦੇ ਵਿੱਚੋਂ ਸੁੱਕਾ ਨਹੀਂ ਜਾਣ ਦਿੰਦੇ। ਚਲੋ ਮਾਫੀ ਚਾਹੁੰਦੇ ਹਾਂ ਵੀ ਇਹ ਸਾਨੂੰ ਸ਼ਬਦ ਕਹਿਣੇ ਪੈ ਰਹੇ ਨੇ ਵੀ ਅਸੀਂ ਛੱਡਾਂਗੇ ਨਹੀਂ ਕਾਹੇ ਜੋਗਾ ਵੀ ਕਿਸੇ ਦਾ ਧੀ ਪੁੱਤ ਖਰਾਬ ਕਰੂਗਾ। ਅਤੇ ਇੱਕ ਅਸੀਂ ਨੇ 1 ਲੱਖ ਰੁਪਈਆ ਜੁਰਮਾਨਾ ਪੰਚਾਇਤ ਵੱਲੋਂ ਰੱਖਿਆ ਆ। ਜੇ ਕੋਈ ਨਸ਼ੇ ਵਾਲੇ ਦੀ ਸਪੋਰਟ ਕਰਦਾ ਜਾਂ ਕੋਈ ਪਿੰਡ ਦੇ ਵਿੱਚ ਆ ਕੇ ਨਸ਼ਾ ਵੇਚਦਾ, ਉਸ ਨੂੰ 1 ਲੱਖ ਰੁਪਈਆ ਜੁਰਮਾਨਾ ਲਾਇਆ ਜਾਵੇਗਾ। ਅਤੇ ਨਾ ਹੀ ਕੋਈ ਪੰਚਾਇਤ ਦਾ ਸਰਪੰਚ, ਪੰਚ ਜਾਂ ਕੋਈ ਪਿੰਡ ਦਾ ਮੋਹਤਬਰ ਬੰਦਾ ਸੱਜਣ ਉਸ ਨੂੰ ਥਾਣੇ ਵਿੱਚ ਛੁਡਾਉਣ ਨਹੀਂ ਜਾਊਗਾ। ਅਗਰ ਜੇ ਕੋਈ ਉਸਨੂੰ ਥਾਣੇ ਵਿੱਚ ਛੁਡਾਉਣ ਜਾਂਦਾ, ਉਸ ਨੂੰ ਵੀ ਜੁਰਮਾਨਾ ਉਨਾ ਹੀ ਰੱਖਿਆ ਗਿਆ, 1 ਲੱਖ ਰੁਪਈਆ ਜੁਰਮਾਨਾ ਰੱਖਿਆ ਗਿਆ ਆ। ਅਤੇ ਪੂਰਨ ਤੌਰ 'ਤੇ ਉਸਦਾ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ, ਉਸ ਨਾਲ ਪਿੰਡ ਨਾਲ ਕੋਈ ਲਾਗਾ ਦੇਗਾ ਨਹੀਂ ਹੋਊਗਾ, ਉਸ ਨੂੰ ਪਿੰਡ ਵਿੱਚੋਂ ਨਿਤਾੜ ਦਿੱਤਾ ਜਾਊ। ਪੰਚਾਇਤ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ ਜੋ ਫੈਸਲਾ ਲਿਆ ਗਿਆ ਸੀ, ਉਸਦੇ ਅਸੀਂ ਥਾਂ ਥਾਂ 'ਤੇ ਬੈਨਰ ਅਤੇ ਪੋਸਟਰ ਲਾ ਦਿੱਤੇ ਨੇ ਪਿੰਡ ਦੇ ਚਾਰੇ ਪਾਸੇ।
ਤੇ ਮਨ 'ਚ ਕਿਵੇਂ ਆਇਆ ਇਸ ਤਰ੍ਹਾਂ ਦਾ?
ਤੁਸੀਂ
ਇਹ ਮਨ ਦੇ ਵਿੱਚ ਤਾਂ ਦੇਖੋ ਜੀ, ਜੋ ਇਹ ਮਾੜਾ ਕੋਹੜ ਚੱਲ ਰਿਹਾ ਨਸ਼ੇ ਦਾ, ਜੋ ਧੀਆਂ ਪੁੱਤਾਂ ਦੇ ਮਾੜੇ ਹਾਲ ਹੋ ਰਹੇ ਨੇ, ਉਹ ਮਨ ਦੇ ਵਿੱਚ ਇਹ ਸਾਨੂੰ ਇੱਦਾਂ ਆਇਆ ਵੀ ਸਾਡੇ ਉਰੇ ਨਹਿਰ ਹੈ, ਨਹਿਰ ਦਾ ਜੰਗਲਾਤ ਮਹਿਕਮੇ ਦਾ ਏਰੀਆ ਹੋਣ ਕਰਕੇ ਉਸਦੀ ਝਾੜੀਆਂ ਦੀ ਆੜ ਦੇ ਵਿੱਚ ਜੋ ਨਸ਼ਾ ਤਸਕਰ ਨੇ ਅਤੇ ਨਸ਼ਾ ਕਰਨ ਵਾਲੇ ਮੁੰਡੇ ਨੇ, ਉੱਥੇ ਅਕਸਰ ਹੀ ਇੱਥੇ ਆਉਂਦੇ ਜਾਂਦੇ ਰਹਿੰਦੇ ਨੇ। ਉਰੇ ਸਾਡੇ ਪਿੰਡ ਦੀ ਸੱਥ ਹੋਣ ਕਰਕੇ ਸਾਡੇ ਪਿੰਡ ਦੇ ਬਜ਼ੁਰਗ ਬੈਠੇ ਹੁੰਦੇ ਸੀ, ਉਹ ਵਿਚਾਰੇ ਬਹੁਤ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀ ਵੀ ਸਾਡੇ ਧੀ ਪੁੱਤ ਨਸ਼ੇ ਕਰਕੇ ਖਰਾਬ ਹੋ ਰਹੇ ਨੇ, ਜਵਾਨੀ ਰੁਲ ਰਹੀ ਆ। ਉਹਨਾਂ ਤੋਂ ਸਾਨੂੰ ਸੇਧ ਮਿਲ ਕੇ ਅਸੀਂ ਆਪ ਦੇਖ ਰਹੇ ਹਾਂ ਵੀ ਇੱਥੇ ਰੋਜ਼ ਹੀ ਕਦੇ ਕਿਸੇ ਦੀ ਡੈਥ ਹੋ ਗਈ ਇੱਥੇ ਪਟੜੀ ਦੇ ਉੱਪਰ। ਅਸੀਂ ਪਿਛਲੇ ਹਫ਼ਤਾ 10 ਦਿਨ ਪਹਿਲਾਂ ਅਸੀਂ ਇੱਥੋਂ ਪੁਲਿਸ ਨੂੰ ਬੇਨਤੀ ਕਰਕੇ ਇੱਥੋਂ ਡੈੱਡ ਬੋਡੀ ਚੁਕਾਈ ਆ ਅਤੇ ਹੋਰ ਵੀ ਅਸੀਂ ਇੱਥੋਂ ਜੋ ਨਸ਼ਾ ਵੇਚਦੇ ਸੀ ਜਾਂ ਕਰਦੇ ਸੀ ਮੁੰਡੇ ਆ ਕੇ ਇੱਥੇ, ਉਹ ਵੀ ਅਸੀਂ ਪ੍ਰਸ਼ਾਸਨ ਦੀ ਸਹਾਇਤਾ ਨਾਲ ਉਹਨਾਂ ਨੂੰ ਸਮਝਾਇਆ ਅਤੇ ਇੱਥੋਂ ਭਜਾਇਆ ਵੀ ਤੁਸੀਂ ਇੱਥੇ ਮੁੜ ਕੇ ਨਾ ਆਇਓ। ਦੇਖੋ, ਅਗਰ ਨਸ਼ੇ ਨੂੰ ਇੱਥੋਂ ਕਿਨਾਰਾ ਕਰ ਜਾਣਗੇ ਸਾਰੇ ਤਾਂ ਹੀ ਸਾਡੀ ਜਵਾਨੀ ਬਚ ਸਕੂਗੀ। ਉਹ ਜਵਾਨੀ ਬਚਾਉਣ ਵਾਸਤੇ ਅਸੀਂ ਜੋ ਸਟੇਡੀਅਮ ਦੇ ਪਹਿਲੀ ਸਾਡੀ ਸਟੇਡੀਅਮ ਦੀ ਮੰਗ ਹੈ, ਜੋ ਵੀ ਅਸੀਂ ਆਪਦੇ ਪਿੰਡ ਦੇ ਵਿੱਚ ਇੱਕ ਵਧੀਆ ਸਟੇਡੀਅਮ ਬਣਾਈਏ ਅਤੇ ਇੱਕ ਛੋਟੇ ਬੱਚਿਆਂ ਨੂੰ ਅਗਰ ਹੁਣ ਤੋਂ ਹੀ ਅਸੀਂ ਮੋਟੀਵੇਟ ਕਰਾਂਗੇ, ਹੁਣ ਤੋਂ ਹੀ ਅਸੀਂ ਗੇਮਸ ਨਾਲ ਜੋੜਾਂਗੇ, ਤਾਂ ਹੀ ਉਹ ਅੱਗੇ ਜਾ ਕੇ ਨਸ਼ਿਆਂ ਤੋਂ ਦੂਰ ਰਹਿਣਗੇ। ਤਾਂ ਸਾਰੀਆਂ ਪੰਜਾਬ ਦੀਆਂ ਪੰਚਾਇਤਾਂ ਨੂੰ ਇਹੀ ਬੇਨਤੀ ਹੈ ਵੀ ਅਗਰ ਜਿੰਨਾ ਪੈਸਾ ਪਿੰਡ ਨੂੰ ਬਣਦਾ ਹੈ, ਚਾਹੇ ਉਹ ਪੰਚਾਇਤੀ ਜ਼ਮੀਨ ਤੋਂ ਆਉਂਦਾ ਹੋਵੇ ਰੈਵਨਿਊ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਫੰਡ ਹੋਵੇ ਜਾਂ 15 ਵਿੱਤ ਕਮਿਸ਼ਨ ਦੇ ਪੈਸੇ ਹੋਣ, ਜੋ ਸਹੀ ਤਰੀਕੇ ਨਾਲ ਆਪਾਂ ਸਾਰੇ ਰਲ ਮਿਲ ਕੇ ਸਾਰੇ ਆਪਣੇ ਆਪਣੇ ਪਿੰਡਾਂ ਦੇ ਸਾਰੀਆਂ ਪੰਚਾਇਤਾਂ ਲਾਉਣ ਤਾਂ ਪਿੰਡਾਂ ਦੀ ਨੁਹਾਰ ਬਦਲ ਜੂਗੀ, ਇੱਕ ਸ਼ਹਿਰ ਬਣ ਜਾਣਗੇ। ਅਤੇ ਸਾਡੀ ਇਹੀ ਸੋਚ ਹੈ ਅਤੇ ਇਹੀ ਬੇਨਤੀ ਆ ਵੀ ਆਪਦੇ ਪਿੰਡ ਨੂੰ ਇੱਕ ਮਾਡਲ ਪਿੰਡ ਬਣਾਈਏ ਅਸੀਂ ਅਤੇ ਸਾਰੇ ਆਪਦੇ ਪਿੰਡਾਂ ਨੂੰ ਮਾਡਲ ਪਿੰਡ ਦਾ ਸੁਪਨਾ ਲੈ ਕੇ ਚੱਲਣ ਅਤੇ ਤਾਂ ਹੀ ਆਪਣਾ ਪੰਜਾਬ ਖੁਸ਼ਹਾਲ ਅਤੇ ਬਹਾਲ ਹੋ ਸਕਦਾ। ਜੇ ਕੋਈ ਪਿੰਡ ਦੇ ਵਿੱਚ ਲੜਾਈ ਝਗੜਾ ਹੁੰਦਾ ਆ ਤਾਂ ਉਹਨੂੰ ਪਹਿਲ ਦੇ ਆਧਾਰ 'ਤੇ ਪੰਚਾਇਤ ਦੇ ਜਾਂ ਸਰਪੰਚ ਸਾਹਿਬ ਦੇ ਕਿਸੇ ਵੀ ਵਾਰਡ ਦੇ ਪੰਚ ਦੇ ਜੋ ਉੱਥੋਂ ਜਿੱਤਿਆ ਹੋਇਆ ਵਾਰਡ ਆ, ਉਹਦੀ ਨੌਲੇਜ ਦੇ ਵਿੱਚ ਲਿਆਂਦਾ ਜਾਵੇ ਅਤੇ ਫਿਰ ਹੀ ਉਸ 'ਤੇ ਕੋਈ ਫੈਸਲਾ ਲਿਆ ਜਾਵੇਗਾ। ਇਹ ਨਹੀਂ ਹੈਗਾ ਵੀ ਸਿੱਧੇ ਕੋਈ ਜਾ ਕੇ ਕੋਰਟ ਕਚਹਿਰੀ ਹੁੰਦੇ ਰਹਿਣ। ਦੇਖੋ, ਉੱਥੇ ਆਪਸੀ ਭਾਈਚਾਰਾ ਖਤਮ ਹੁੰਦਾ ਆ, ਨੰਬਰ ਇੱਕ। ਨੰਬਰ ਦੋ 'ਤੇ ਪੈਸੇ ਦੀ ਬਰਬਾਦੀ ਆ, ਜਿੰਨੀ ਉਹ ਕਰ ਲੈਣਗੇ ਉਨੀ ਥੋੜ੍ਹੀ ਆ। ਉਹਦੇ ਨਾਲ ਆਪਦੇ ਘਰਾਂ ਦੇ ਵਿੱਚ ਵੀ ਲੋਕਾਂ ਦੇ ਪਾੜ ਪੈ ਰਹੇ ਨੇ। ਸਾਡੀ ਇਹੀ ਪਹਿਲ ਕਦਮੀ ਰਹੇਗੀ ਵੀ ਸਾਰੇ ਪਿੰਡ 'ਚ ਭਾਈਚਾਰਕ ਸਾਂਝ ਬਣਾ ਕੇ ਰੱਖੀ ਜਾਵੇ, ਕਿਸੇ ਨੂੰ ਨਾ ਲੜਨ ਦਿੱਤਾ ਜਾਵੇ ਅਤੇ ਇਸ ਦੇ ਚੱਲਦੀ ਅਸੀਂ ਇੱਕ ਜੋ ਪਿੰਡ ਦੇ ਬਜ਼ੁਰਗ ਨੇ, ਸਮਝਦਾਰ ਬੰਦੇ ਨੇ, ਪੜ੍ਹੇ ਲਿਖੇ ਨੇ, ਜਿਵੇਂ ਸਾਬਕਾ ਸਰਪੰਚ ਹੋ ਗਏ ਜਾਂ ਲੰਬੜਦਾਰ ਹੋ ਗਏ, ਉਹਨਾਂ ਦੇ ਵਿੱਚੋਂ ਅਸੀਂ ਕੁਝ ਬੰਦੇ ਲੈ ਕੇ 7 ਮੈਂਬਰੀ ਜਾਂ 5 ਮੈਂਬਰੀ ਕਮੇਟੀ ਬਣਾ ਕੇ ਉਹ ਇਸੇ ਕੰਮਾਂ ਵਾਸਤੇ ਅਸੀਂ ਕਮੇਟੀ ਬਣਾਵਾਂਗੇ ਵੀ ਉਹਨਾਂ ਦੇ ਰੌਲੇ ਜਦੋਂ ਪਿੰਡ ਦੇ ਵਿੱਚ ਹੋਣਗੇ, ਉਹ ਸਿਆਣੇ ਬੰਦੇ ਹੀ ਬੈਠ ਕੇ ਸੁਲਝਾ ਸਕਣ।
ਇਹ ਕਦਮ ਠੀਕ ਚੱਕਿਆ ਗਿਆ ਜੀ ਪੰਚਾਇਤ ਵੱਲੋਂ। ਬਾਕੀ ਪਿੰਡ ਵੀ ਨਾਲ ਜ਼ਰੂਰ ਪੰਚਾਇਤ। ਨਸ਼ਾ ਤਾਂ ਬਹੁਤ ਮਾੜੀ ਚੀਜ਼ ਹੈ, ਕਿਸੇ ਦਾ ਵੀ, ਮੇਰਾ ਵੀ ਪੁੱਤ ਹੈ ਨਸ਼ੇ 'ਤੇ ਲੱਗਦਾ, ਉਹ ਮੈਂ ਹੀ ਕੱਟਿਆ ਗਿਆ। ਇਹ ਚੀਜ਼ ਹੈ।
ਵਧੀਆ ਫੈਸਲਾ ਲੈ ਗਿਆ ਪੰਚਾਇਤ।
ਵਧੀਆ ਫਾਇਦਾ ਜੀ, ਪੰਚਾਇਤ ਸਾਡੀ ਬਹੁਤ ਵਧੀਆ ਸਾਡੇ ਫੈਸਲੇ ਕਰਦੀ ਹੈ।
ਅਸੀਂ ਪੰਜਾਬ ਵਾਸੀਆਂ ਨੂੰ ਇਹੀ ਕਹਿੰਦੇ ਹਾਂ ਕਿ ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ, ਯੰਗ ਮੁੰਡੇ ਅੱਜ ਕੱਲ੍ਹ ਜਿਹੜੇ ਹੈਗੇ ਨੇ, ਸਾਰੇ ਨੌਜਵਾਨ ਬਣੇ ਨੇ, ਇਹ ਸਾਰੇ ਹੀ ਰਲ ਮਿਲ ਕੇ ਪੰਜਾਬ ਦੀ ਦਸ਼ਾ ਸੁਧਾਰਨ ਲੱਗੇ ਹੋਏ ਹਨ। ਜਿੱਦਾਂ ਹੀ ਆਪਾਂ ਨੂੰ ਧਰਮਿੰਦਰ ਜੀ ਨੇ ਪਹਿਲਾਂ ਵੀ ਕਿਹਾ ਵੀ ਅਸੀਂ ਸਾਰਿਆਂ ਨਾਲੋਂ ਵੱਡਾ ਮੁੱਖ ਮੁੱਦਾ ਤਾਂ ਨਸ਼ੇ ਦਾ। ਜੇ ਆਪਣੇ ਕੋਲ ਜਵਾਨੀ ਰਹੂਗੀ, ਆਪਾਂ ਆਪ ਰਹਾਂਗੇ ਤਾਂ ਹੀ ਆਪਣਾ ਕੋਈ ਕੰਮ ਕਾਰਜ ਹੋਊਗਾ, ਉਹੀ ਸੋਹਣਾ ਲੱਗੇਗਾ। ਕੋਠੀਆਂ ਕਾਰਾਂ ਵੀ ਆਪਾਂ ਨੂੰ ਸੋਹਣੇ ਨਹੀਂ ਲੱਗਣਗੇ ਜੇਕਰ ਬੱਚੇ ਨਹੀਂ ਹੋਣਗੇ। ਮੇਨ ਮੁੱਦਾ ਅੱਜ ਜੇ ਨਸ਼ਿਆਂ ਤੋਂ ਬਚਾਇਆ ਜਾਵੇ ਜਵਾਨੀ ਨੂੰ ਤਾਂ ਹੀ ਆਪਾਂ ਹੱਸਦਾ ਵਸਦਾ ਪੰਜਾਬ ਰਹਿ ਸਕਦਾ, ਨਹੀਂ ਤਾਂ ਇੱਥੇ ਆਪਾਂ ਗਲੀਆਂ ਨਾਲੀਆਂ ਜਾਂ ਹੋਰ ਜਿੰਨੇ ਵੀ ਆਪਾਂ ਕੋਈ ਕਾਰਜ ਨੇ, ਕੋਠੀਆਂ ਕਾਰਾਂ ਬਣਾਉਣੀ, ਇਹ ਆਪਣੇ ਵਾਸਤੇ ਕੋਈ ਚੰਗੀ ਗੱਲ ਤਾਂ ਰਹਿ ਨਹੀਂ ਜਾਣੀ ਜੇ ਆਪਣੇ ਬੱਚੇ ਨਹੀਂ ਰਹਿਣਗੇ ਆਪਣੇ ਕੋਲ। ਕੁਝ ਬੱਚੇ ਆਪਣੇ ਸਾਰੇ ਬਾਹਰ ਚਲੇ ਗਏ, ਜਿਹੜੇ ਰਹਿੰਦੇ ਨੇ ਉਹ ਨਸ਼ਿਆਂ 'ਤੇ ਲੱਗ ਚੁੱਕੇ ਹਨ। ਪੰਜਾਬ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਸ ਕਰਕੇ ਅਸੀਂ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਕੇ ਸਾਰਿਆਂ ਨੂੰ ਪਹਿਲਾਂ ਜੋ ਵੱਡਾ ਕੋਹੜ ਹੈ, ਉਹ ਸਾਰਿਆਂ ਨੂੰ ਵੱਡਾ ਕੋਹੜ ਨਸ਼ੇ ਦਾ ਹੈ, ਉਸ ਨੂੰ ਸਾਰਿਆਂ ਨੂੰ ਰਲ ਮਿਲ ਕੇ ਹੰਭੜਾ ਮਾਰ ਕੇ ਨਸ਼ੇ ਦਾ ਖਾਤਮਾ ਕਰਨਾ ਚਾਹੀਦਾ ਹੈ।